ਜਦੋਂ ਤੁਸੀਂ ਸ਼ੂਟਿੰਗ ਤੇ ਗਏ, ਉੱਥੇ ਤੁਹਾਨੂੰ ਦਿਲਜੀਤ ਵੀ ਮਿਲੇ ਤੇ ਉਹਨਾਂ ਨੂੰ ਮਿਲਣ ਦਾ ਤੁਹਾਡਾ ਤਜਰਬਾ ਕਿਹੋ ਜਿਹਾ ਰਿਹਾ?
ਮੇਰੇ ਗਲ ਲੱਗ ਕੇ ਜਾਣੀ ਉਹਨੇ ਬਹੁਤ ਦੁੱਖ ਮਨਾਇਆ। ਫਿਰ ਮੈਂ ਰੋਣ ਲੱਗ ਗਈ। ਮੈਂ ਆਖਿਆ ਵੀ ਦੇਖ ਪੁੱਤ, ਤੈਨੂੰ ਮੈਂ ਹੁਣ ਪੁੱਤ ਵੀ ਨਹੀਂ ਕਹਿ ਸਕਦੀ, ਤੈਨੂੰ ਮੈਂ ਕੁਝ ਨਹੀਂ ਕਹਿ ਸਕਦੀ, ਬਈ ਅੱਜ ਤੂੰ ਚਮਕੀਲੇ ਦੀ ਜਗ੍ਹਾ ਤੇ ਖੜਾ ਵਾਂ। ਮੈਨੂੰ ਕਹਿੰਦਾ ਵੀ ਤੁਸੀਂ ਰੋਵੋ ਨਾ, ਦਿਨ ਫਿਰਦਿਆਂ ਦਾ ਕੋਈ ਪਤਾ ਨਹੀਂ ਲੱਗਦਾ। ਜਦ ਦਿਨ ਫਿਰ ਗਏ, ਉਹ ਤਾਂ ਕਹਿੰਦੇ ਸੀਗੇ ਮੈਂ ਸੋਨੇ ਦੀਆਂ ਕੰਧਾਂ ਕਰ ਦੂੰ, ਕੰਧਾਂ ਤਾਂ ਫਿਰ ਸਾਡੀਆਂ ਸੋਨੇ ਦੀਆਂ ਹੋ ਹੀ ਜਾਣੀਆਂ ਸੀ।
ਠੀਕ ਹੈ ਜੀ।
ਉਦੋਂ ਮੈਂ ਰਾਣੀ ਸੀ ਜਦ ਇਹਨਾਂ ਦਾ ਡੈਡੀ ਸੀਗਾ। ਕਹਿੰਦੀ ਬੀਬੀ ਮੈਂ ਤੇਰਾ ਪੈਰ ਧੋ ਧੋ ਪੀਊਂਗੀ ਜੇ ਵੀ ਇਹਨਾਂ ਦੇ ਨਾਲ ਮੇਰਾ ਸੈੱਟ ਬਣਾ ਦੂੰ। ਮੈਂ ਕਿਹਾ ਡੈਡੀ ਦੇਖੀ ਹੋ ਬੰਦੇ ਵੀ ਇੱਕ ਉੱਠ ਖੜਦਾ ਇੱਕ ਡਿੱਗ ਪੈਂਦਾ, ਵੀ ਦੇਰ ਤੱਕ ਕਿਤੇ ਆਪਾਂ ਨੂੰ ਤਾਂ ਨਹੀਂ ਮਾਰਨ ਆਉਂਦੇ। ਕਹਿੰਦਾ ਪੁੱਤ ਤੂੰ ਪਰੇ ਹੋ ਜਾ। ਉਹਨੇ ਤੰਗਲੀ ਚੱਕ ਲਈ, ਜਿਵੇਂ ਜਿਹਨੂੰ ਤੰਗਲੀ ਕਹਿੰਦੇ ਹੁੰਦੇ ਨੇ,
ਹਾਂਜੀ, ਤੂੜੀ ਇਕੱਠੀ ਕਰ।
ਕਹਿੰਦਾ ਚਾਚਾ ਮਾਰੇ ਗਏ ਪੱਟੇ ਗਏ, ਕਹਿੰਦਾ ਚਮਕੀਲਾ ਤੇ ਅਮਰਜੋਤ ਥਾਂ ਹੀ ਰਹਿ ਗਏ। ਆ ਸਾਰਾ ਪ੍ਰੈਸਟ ਲੱਗਿਆ ਸੀ, ਸਾਰਾ ਮੂੰਹ ਤਾਂ ਵਸਾਣ ਨਹੀਂ ਸੀ ਹੁੰਦਾ। ਜਾਨੂੰ ਭਾਈ ਚੋਰ ਆ ਗਏ ਰਾਤ ਨੂੰ, ਸਾਡੀਆਂ ਟਾਕੀਆਂ ਵੱਢਣ ਲੱਗ ਗਏ ਆ ਕੇ, ਲੋਹੇ ਦੀਆਂ ਟਾਕੀਆਂ ਦੀਆਂ ਸੀਗੀਆਂ ਸਰੀਏ, ਉਹ ਵੱਢਣ ਲੱਗ ਗਏ ਆ ਕੇ। ਅਸੀਂ ਡੰਡ ਪਾਤੀ ਚੋਰ ਚੋਰ। ਮੇਰੇ ਨਾਂ ਤੇ 3 ਕਿੱਲੇ ਦੀ ਉਹ ਦਿੱਤਾ ਹੋਇਆ ਸੀਗਾ ਬਿਆਨਾ, ਤੇ ਡੈਡੀ ਨੂੰ ਕਹਿੰਦਾ ਚਾਚਾ, ਕਹਿੰਦਾ ਇੱਕ ਤੇਰੀ ਮੋਟਰ ਮੈਂ ਉਹ ਬਣਾਤੀ। ਉਹ ਤਾਂ ਬਿਆਨਾ ਖਬਰ ਕਿੱਥੇ, ਬਿਆਨਾ ਕੀ ਪਤਾ ਹੁਣ ਮੁੱਕਰ ਗਏ ਅਗਲੇ। ਜਿਹੜੇ ਮਾੜੇ ਦਿਨ ਆਉਂਦੇ ਨੇ ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ, ਹੈ ਕਿ ਨਹੀਂ?
ਹਾਂਜੀ
ਸਾਡੇ ਵਰਗਾ ਕੌਣ ਸੀ ਉਦੋਂ, ਜਿਹੜੇ ਅਸੀਂ ਅੱਜ ਕੁਛ ਵੀ ਆ, ਅੱਜ ਤਾਂ ਸਾਡਾ ਦੁਨੀਆ ਤੇ ਹੈ ਵੀ ਨੌ ਆ, ਪਰ ਜਿਹੜਾ ਸਾਨੂੰ ਉਦੋਂ ਸੀਗਾ ਉਹ ਸਾਨੂੰ ਹੁਣ ਨਹੀਂ ਮਿਲਣਾ।
ਹਾਂਜੀ।
ਮੇਰਾ ਉਹਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਅਸੀਂ ਆਪਦਾ ਐਨ ਵਧੀਆ ਰਲ ਕੇ ਰਹਿੰਦੀਆਂ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਜੇ ਉਹ ਸਬਜ਼ੀ ਬਣਾਉਂਦੀ ਸੀ ਤਾਂ ਮੈਂ ਰੋਟੀ ਲਾਉਂਦੀ ਸੀ, ਜੇ ਉਹ, ਪਰ ਵੈਸੇ ਉਹਨੂੰ ਰੋਟੀ ਆਉਂਦੀ ਨਹੀਂ ਸੀ ਇੰਨੀ।
ਅੱਛਾ ਜੀ।
ਵਿਆਹ ਵੀ ਹੋ ਗਿਆ, ਕੋਈ ਸਾਡੀ ਇਹੋ ਜਿਹੀ ਨਹੀਂ ਸੀਗੀ ਵੀ ਇਹ ਸਾਡੀ ਵੱਖਰੀ ਆ ਜਾਂ ਮੈਂ ਵੱਖਰੀ ਆ। ਸਾਨੂੰ ਇੱਕੋ ਜਿਹੀ ਚੀਜ਼ਾਂ ਲਿਆ ਕੇ ਇਹਨਾਂ ਦੇ ਡੈਡੀ ਨੇ ਦੇਣੀਆਂ। ਕਹਿੰਦੇ ਗੁਰਬੇਲੋ ਦੇ ਦੇਖੋ ਕਿੰਨੇ ਤੇਜ਼ ਕਰਮ ਨੇ, ਇਹਨੇ ਸਾਡਾ ਮੈਨੂੰ ਕਿੱਥੋਂ ਤੇ ਕਿੱਥੋਂ ਚੱਕਤਾ, ਇਹ ਲక్ష్ਮੀ ਆਈ ਆ ਕਹਿੰਦਾ ਆਪਣੇ।
ਸਤਿ ਸ੍ਰੀ ਅਕਾਲ ਜੀ। ਅੱਜ ਦੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਇਸ ਸਮੇਂ ਬੈਠੇ ਹਾਂ ਪਿੰਡ ਦੁੱਗਰੀ ਦੇ ਵਿੱਚ ਸਵਰਗੀ ਅਮਰ ਸਿੰਘ ਚਮਕੀਲਾ ਜੀ ਦੇ ਪਰਿਵਾਰ ਦੇ ਨਾਲ, ਉਹਨਾਂ ਦੀ ਬੀਤੀ ਜ਼ਿੰਦਗੀ ਦੇ ਬਾਰੇ, ਉਹਨਾਂ ਦੇ ਕੈਰੀਅਰ ਦੇ ਬਾਰੇ ਤੇ ਉਹਨਾਂ ਦੀ ਆਉਣ ਵਾਲੀ ਫਿਲਮ ਦੇ ਬਾਰੇ ਆਪਾਂ ਗੱਲਾਂ ਕਰਾਂਗੇ। ਤੇ ਪਹਿਲਾਂ ਸਵਾਗਤ ਕਰਦੇ ਹਾਂ ਮਾਤਾ ਗੁਰਮੇਲ ਕੌਰ ਜੀ ਦਾ। ਮਾਤਾ ਜੀ, ਬਹੁਤ-ਬਹੁਤ ਸਵਾਗਤ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਵੀ ਇਹਨਾਂ ਮੁੰਡੇ ਵੀ ਦੁੱਖ ਦੀ ਗੱਲ ਇਹਨਾਂ ਨਾਲ ਅੱਜ ਮੈਂ ਆਪਦੇ ਬੱਚਿਆਂ ਨਾਲ ਕਰ ਰਹੀ ਹਾਂ।
ਹੋਰ ਮਾਤਾ ਜੀ, ਪਹਿਲਾਂ ਇਹ ਦੱਸੋ ਸਿਹਤ ਕਿੱਦਾਂ, ਠੀਕ ਠਾਕ ਹੈ ਜੀ, ਚੜ੍ਹਦੀ ਕਲਾ ਸਾਹਿਬ?
ਹਾਂ ਪੁੱਤ, ਸਿਹਤ ਠੀਕ ਆ, ਠੀਕ ਆ।
ਅੱਛਾ ਜੀ, ਉਹਨਾਂ ਦੀ ਜ਼ਿੰਦਗੀ ਦੇ ਉੱਪਰ ਫਿਲਮ ਬਣ ਰਹੀ ਆ, ਜਦੋਂ ਤੁਹਾਨੂੰ ਪਤਾ ਲੱਗਾ ਵੀ ਫਿਲਮ ਬਣ ਰਹੀ ਆ ਤਾਂ ਖੁਸ਼ੀ ਮਹਿਸੂਸ ਹੋਈ ਹੋਣੀ?
ਖੁਸ਼ੀ ਤਾਂ ਪੁੱਤ ਹੁੰਦੀ ਹੋਈ ਆ, ਖੁਸ਼ੀ ਤਾਂ ਫਿਰ ਹੈਗੀ ਵੀ ਅੱਜ ਮੇਰੇ ਘਰ ਵਾਲੇ ਦਾ ਐਡਾ ਵੱਡਾ ਨਾਂ ਆ, ਫਿਲਮ ਬਣ ਰਹੀ, ਐਡੇ ਕਲਾਕਾਰ ਸਾਰੇ ਬਈ ਉਹਨਾਂ ਦਾ ਕੋਈ ਨਾਮ ਨਹੀਂ ਲੈਂਦਾ ਤੇ ਮੇਰੇ ਘਰ ਵਾਲੇ ਦਾ ਵੀ ਐਡਾ ਵੱਡਾ ਨਾਂ ਦੁਨੀਆ 'ਤੇ ਚਮਕਿਆ।
ਅੱਛਾ, ਜਦੋਂ ਤੁਸੀਂ ਸ਼ੂਟਿੰਗ ਤੇ ਗਏ ਉੱਥੇ ਤੁਹਾਨੂੰ ਦਿਲਜੀਤ ਵੀ ਮਿਲੇ ਤੇ ਉਹਨਾਂ ਨੂੰ ਮਿਲਣ ਦਾ ਤੁਹਾਡਾ ਤਜਰਬਾ ਕਿਹੋ ਜਿਹਾ ਰਿਹਾ?
ਮੈਨੂੰ ਇੱਕ ਪਾਸੇ ਤਾਂ ਮੈਨੂੰ ਜਾਣੀ ਬਈ ਚਲੋ ਇਹ ਵੀ ਕਹਿੰਦੇ ਆ ਵੀ ਐਡਾ ਵੱਡਾ ਸਾਡਾ ਨਾਂ ਆ ਤਾਂ ਇਹ ਫਿਲਮ ਬਣ ਰਹੀ। ਇੱਕ ਪਾਸੇ ਸਾਨੂੰ ਦੁੱਖ ਵਾ ਵੀ ਜਿਹੜਾ ਦਿਲਜੀਤ ਆ ਵੀ ਉਹ ਮੇਰੇ ਬੱਚਿਆਂ ਵਾਂਗੂ, ਮੇਰੀ ਜਿਹੜੀ ਕਮਲ ਆ ਉਹਦੇ ਨਾਲ ਇਹ ਰੈਸਲ ਕਰਦਾ ਸੀ। ਹਾਂ, ਤੇ ਜਦ ਅਸੀਂ ਗਏ ਫਿਰ ਦਿਲਜੀਤ ਸਟੇਜ 'ਤੇ ਆਉਂਦਾ ਸੀ ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਪੁੱਤ ਤੈਂ ਮੈਨੂੰ ਪਛਾਣ ਲਿਆ? ਮੇਰੇ ਗਲ ਲੱਗ ਕੇ ਜਾਣੀ ਉਹਨੇ ਬਹੁਤ ਦੁੱਖ ਮਨਾਇਆ। ਫਿਰ ਮੈਂ ਰੋਣ ਲੱਗ ਗਈ। ਮੈਂ ਆਖਿਆ ਵੀ ਦੇਖ ਪੁੱਤ, ਤੈਨੂੰ ਮੈਂ ਹੁਣ ਪੁੱਤ ਵੀ ਨਹੀਂ ਕਹਿ ਸਕਦੀ, ਤੈਨੂੰ ਮੈਂ ਕੁਛ ਨਹੀਂ ਕਹਿ ਸਕਦੀ, ਬਈ ਅੱਜ ਤੂੰ ਚਮਕੀਲੇ ਦੀ ਜਗ੍ਹਾ 'ਤੇ ਖੜਾ ਵਾਂ। ਮੈਨੂੰ ਕਹਿੰਦਾ ਵੀ ਤੁਸੀਂ ਰੋਵੋ ਨਾ। ਉਹ ਜਿਹੜਾ ਮੁੰਡਾ ਫਿਲਮ ਬਣਾਉਂਦਾ ਸੀਗਾ ਉਹ ਆ ਕੇ, ਪਤਾ ਉਹਦਾ ਮੈਂ ਨਾਂ ਨਹੀਂ ਜਾਣਦੀ, ਹਾਂ, ਉਹ ਮੇਰੇ ਗਲ ਲੱਗ ਕੇ ਆ ਕੇ ਬਹੁਤ ਰੋਇਆ।
ਇਮਤਿਆਜ਼, ਹੌਸਲਾ ਦਿੱਤਾ ਤੁਹਾਨੂੰ।
ਕਹਿੰਦਾ ਬੀਬੀ ਤੂੰ ਵੀ ਨਾਂ ਉੱਚਾ ਕਰਦੀ ਆ ਤੇ ਅਸੀਂ ਵੀ ਨਾਂ ਉੱਚਾ ਕੀਤਾ ਵਾ।
ਅੱਛਾ, ਦਿਲਜੀਤ ਨੂੰ ਜਦੋਂ ਤੁਸੀਂ ਉਹਨਾਂ ਦੇ ਭੇਸ ਦੇ ਵਿੱਚ ਦੇਖਿਆ ਤਾਂ ਤੁਹਾਨੂੰ ਲੱਗਿਆ ਵੀ ਜਿਵੇਂ ਉਹੀ ਤੁਹਾਡੇ ਮੂਹਰੇ ਖੜੇ ਹੁੰਦੇ ਆ?
ਹਾਂ, ਠੀਕ ਲੱਗਿਆ ਪੁੱਤ, ਬਹੁਤ ਵਧੀਆ, ਜਾਣੀ ਬੱਚੇ ਨੇ ਆਪਦਾ ਬਹੁਤ ਵਧੀਆ ਲੱਗਿਆ ਸਾਨੂੰ।
ਫਿਲਮ ਬਣਨ ਦੀ ਪ੍ਰਕਿਰਿਆ ਚੱਲ ਰਹੀ ਸੀ, ਤੁਹਾਡੇ ਘਰੇ ਆ ਕੇ ਵੀ ਉਹਨਾਂ ਨੇ ਤੁਹਾਡੇ ਤੋਂ ਵੀ ਕਾਫੀ ਕੁਝ ਜਾਣਕਾਰੀ ਲਈ ਹੋਣੀ ਆ। ਇਮਤਿਆਜ਼ ਹੋਣੀ ਘਰੇ ਆਏ, ਉਹਨਾਂ ਦਾ ਸੁਭਾਅ ਤੁਹਾਨੂੰ ਕਿਵੇਂ ਲੱਗਿਆ?
ਸਾਡੇ ਨਾਲ ਦੁੱਖ ਸਾਂਝਾ ਕੀਤਾ ਉਹਨਾਂ ਨੇ ਵੀ ਸਾਰੀਆਂ ਸਾਡੀਆਂ ਗੱਲਾਂ ਬਾਤਾਂ ਸਾਰੀਆਂ ਸਾਡੇ ਨਾਲ ਕੀਤੀਆਂ ਨੇ ਵੀ ਕਿਵੇਂ ਘਰ ਦੇ ਵਿੱਚ ਤੁਸੀਂ ਰਹਿੰਦੇ ਸੀ, ਕਿਹੋ ਜਿਹਾ ਸੁਭਾਅ ਸੀਗਾ। ਅੱਛਾ ਕਿ ਬਹੁਤ ਵਧੀਆ ਸੁਭਾਅ ਸੀਗਾ ਇਹਨਾਂ ਦੇ ਡੈਡੀ ਦਾ, ਬਹੁਤ ਜ਼ਿਆਦਾ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਹੁਣ ਬਈ ਸਾਡੀ ਇਹ ਜਿਹੜੀ ਨਵੀਂ ਨਵੀਂ ਚੀਜ਼ ਬਣੀ ਆ, ਉਹਦਾ ਤਾਂ ਜੀਅ ਕਰਦਾ ਹੀ ਆ ਵੀ ਮੇਰੇ ਘਰ ਵਾਲੇ ਦਾ ਐਡਾ ਵੱਡਾ ਨਾਂ। ਹਾਂ,
ਅੱਛਾ, ਤੁਹਾਡਾ ਚਮਕੀਲਾ ਜੀ ਦਾ ਰਿਸ਼ਤਾ ਕਿਵੇਂ ਜੁੜਿਆ? ਮਤਲਬ ਕਿਉਂਕਿ ਉਸ ਸਮੇਂ ਲਵ ਮੈਰਿਜ ਦਾ ਟ੍ਰੈਂਡ ਹੁੰਦਾ ਨਹੀਂ ਸੀਗਾ, ਰਿਸ਼ਤਾ ਕੀਤਾ ਕਈ ਰਿਸ਼ਤੇਦਾਰ ਵਿੱਚ ਪੈ ਕੇ ਵਿਚੋਲਾ ਬਣ ਕੇ, ਨਾ ਕਿਵੇਂ ਤੁਹਾਡਾ ਸੰਬੰਧ ਜੁੜਿਆ ਇਹਨਾਂ ਨਾਲ?
ਇਹ ਜਿਹੜਾ ਮੇਰਾ ਸੀਗਾ ਡੈਡੀ, ਉਹ ਮੱਝਾਂ ਦਾ ਵਪਾਰ ਸੀਗੇ, ਮੱਝਾਂ ਦੇ ਵਪਾਰੀ।
ਠੀਕ ਹੈ ਜੀ।
ਤੇ ਉਧਰੋਂ ਮੇਰੇ ਮਾਂ ਪਿਓ ਮੱਝਾਂ ਖਰੀਦਦੇ ਸੀ। ਉਹ ਮੱਝਾਂ ਖਰੀਦਦੇ ਖਰੀਦਦੇ ਇੱਥੇ ਆ ਗਏ।
ਅੱਛਾ ਜੀ।
ਉਹ ਕਿਤੇ ਫਿਰ ਮੇਰੇ ਡੈਡੀ ਨੇ ਪੁੱਛਿਆ ਬਈ ਕੋਈ ਮੁੰਡਾ ਸਾਨੂੰ ਦੱਸੋ, ਤੇ ਫਿਰ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਮੁੰਡਾ ਸਾਡੇ ਘਰੇ ਹੀ ਆ, ਵੀ ਤੁਸੀਂ ਦੇਖ ਲਓ। ਇੱਕਣ ਸਾਡਾ ਰਿਸ਼ਤਾ ਜੁੜਿਆ। ਫਿਰ ਧਾਂਦਰੇ ਮੇਰੀ ਚਾਚੀ ਦੀ ਭੈਣ ਸੀਗੀ ਫਿਰ ਗੁਰਦਿਆਲ, ਤੇ ਉਹਨੂੰ ਅਸੀਂ ਫਿਰ ਵਿਚੋਲਾ ਵਿੱਚ ਰੱਖਿਆ।
ਠੀਕ ਹੈ ਜੀ।
ਹਾਂ।
ਤੇ ਕਿਹੜੇ ਸਾਲ 'ਚ ਤੁਹਾਡਾ ਵਿਆਹ ਹੋਇਆ, ਕੁਛ ਯਾਦ ਮਾੜਾ ਮੋਟਾ?
ਪੁੱਤ ਇਹ ਨਹੀਂ ਮੈਂ ਜਾਣਦੀ, ਮੈਂ ਭੁੱਲ, ਮੇਰੇ ਚੇਤੇ ਨਹੀਂ ਹੈਗਾ।
ਅੱਛਾ ਜੀ। ਜਦੋਂ ਤੁਸੀਂ ਵਿਆਹ ਕੇ ਇਸ ਘਰ ਦੇ ਵਿੱਚ ਆਏ, ਉਦੋਂ ਇਸ ਪਰਿਵਾਰ ਦੀ ਮਾਲੀ ਹਾਲਤ ਕਿਹੋ ਜਿਹੀ, ਮਤਲਬ ਪੈਸੇ ਧੇਲੇ ਵੱਲੋਂ ਪਰਿਵਾਰ?
ਨਹੀਂ, ਬਹੁਤ ਵਧੀਆ ਸੀ, ਮੱਝਾਂ ਰੱਖਦੇ ਸੀਗੇ, ਬਹੁਤ ਵਧੀਆ ਸੀਗੀ।
ਅੱਛਾ, ਚਮਕੀਲਾ ਜੀ ਦੇ ਬਾਅਦ ਕਈ ਗੱਲਾਂ ਸੁਣਨ ਨੂੰ ਮਿਲੇ ਵੀ ਜਿਵੇਂ ਉਹ ਕੋਈ ਕਹਿੰਦਾ ਭਾਰਤ ਨਗਰ ਚੌਂਕ 'ਚ ਪੱਗਾਂ ਰੰਗਦਾ ਸੀ, ਕੋਈ ਕਹਿੰਦਾ ਸ਼ਹਿਰ ਫੈਕਟਰੀ ਦੇ ਵਿੱਚ ਫਲੈਟ ਦਾ ਕੰਮ ਕਰਦਾ ਸੀ, ਜਾਂ ਕੀ ਤੁਹਾਨੂੰ, ਕਿਉਂਕਿ ਤੁਸੀਂ ਉਹਨਾਂ ਦੇ ਜੀਵਨ ਸਾਥੀ ਰਹੇ ਆ, ਤੁਸੀਂ ਉਹਨਾਂ ਦਾ ਸੰਘਰਸ਼ ਨੇੜਿਓਂ ਦੇਖਿਆ।
ਹਾਂ। ਇਹ ਜਿਹੜੀ ਗੱਲ ਵੀ ਚੁੰਨੀਆਂ ਰੰਗਦੇ ਸੀ, ਉਹ ਤਾਂ ਗਲਤ ਗੱਲ ਆ।
ਅੱਛਾ ਜੀ।
ਇਹਨਾਂ ਦਾ ਡੈਡੀ ਵੈਸੇ ਕਰਦੇ ਤਾਂ ਸੀਗੇ ਵੀ ਆਪਦਾ ਕਾਰਖਾਨੇ ਫਲੈਟ ਦਾ ਕੰਮ।
ਠੀਕ ਹੈ ਜੀ।
ਜਦ ਮੇਰੇ ਮਾਂ ਪਿਓ ਨੇ ਦੇਖਿਆ ਜਦ ਤਾਂ ਕਰ ਵੀ ਉਹ ਫਲੈਟਾਂ ਦਾ ਕੰਮ ਕਰਦੇ ਸੀਗੇ। ਹੋਰ ਕੋਈ ਆਹ ਕੋਈ ਝੋਲਾ ਦਾ ਸੀ, ਕੋਈ ਚੁੰਨੀਆਂ ਰੰਗ ਦਾ ਸੀ, ਇਹ ਨਹੀਂ। ਉਹ ਤਾਂ ਸ਼ੌਕੀਨ ਹੀ ਬਹੁਤ ਸੀ, ਬਹੁਤ ਜ਼ਿਆਦਾ ਸ਼ੌਕੀਨ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਅੱਛਾ ਜੀ। ਠੀਕ ਹੈ। ਜਦੋਂ ਤੁਸੀਂ ਵਿਆਹ ਕੇ ਪਹਿਲੀ ਵਾਰੀ ਇਸ ਘਰ ਦੇ ਵਿੱਚ ਆਏ, ਤੁਹਾਨੂੰ ਉਮੀਦ ਸੀ ਵੀ ਇੰਨੀ ਤਰੱਕੀ ਕਰਨਗੇ ਉਹ, ਵੀ ਤੁਹਾਨੂੰ ਵੀ ਕੱਖਾਂ ਤੋਂ ਲੱਖਾਂ ਦੇ ਬਣਾਉਣਗੇ, ਆਪ ਵੀ ਫਰਸ਼ ਤੋਂ ਅਰਸ਼ ਤੱਕ ਪਹੁੰਚ ਜਾਣਗੇ, ਕੋਈ ਹੈ ਸੀ ਆਸ?
ਹਾਂਜੀ, ਇਹ ਪੁੱਤ ਪਰਮਾਤਮਾ ਨੂੰ ਪਤਾ, ਦਿਨ ਫਿਰਦਿਆਂ ਦਾ ਕੋਈ ਪਤਾ ਨਹੀਂ ਲੱਗਦਾ। ਜਦ ਦਿਨ ਫਿਰ ਗਏ, ਉਹ ਤਾਂ ਕਹਿੰਦੇ ਸੀਗੇ ਮੈਂ ਸੋਨੇ ਦੀਆਂ ਕੰਧਾਂ ਕਰ ਦੂੰ, ਕੰਧਾਂ ਤਾਂ ਫਿਰ ਸਾਡੀਆਂ ਸੋਨੇ ਦੀਆਂ ਹੋ ਹੀ ਜਾਣੀਆਂ ਸੀ।
ਹਾਂਜੀ। ਮਤਲਬ ਜਿਵੇਂ ਕਿ ਆਪਾਂ ਕਹਿ ਲਈਏ ਵੀ ਤੁਹਾਨੂੰ ਕਦੇ ਦੱਸਿਆ ਉਹਨਾਂ ਨੇ ਵੀ ਉਹ ਗਾਇਕ ਬਣਨਾ ਚਾਹ ਰਹੇ ਨੇ ਜਾਂ ਗਾਣੇ ਲਿਖਦੇ ਨੇ ਜਾਂ ਕੁਛ, ਕਦੇ ਤੁਹਾਡੇ ਨਾਲ ਇਹੋ ਜਿਹੀ ਸਾਂਝੀ ਕਰਦੇ ਸੀ ਗੱਲਾਂ?
ਪੁੱਤ ਸਾਡੇ ਕੋਲੋਂ ਕਹਿੰਦਾ ਰੋਟੀਆਂ ਸਵੇਰੇ ਵੇਲੇ ਬਣਾ ਕੇ ਲੈ ਜਾਣੀਆਂ ਵੀ ਮੈਂ ਤੇ ਕੰਮ 'ਤੇ ਚੱਲਿਆ।
ਠੀਕ ਹੈ।
ਜਦ ਰੋਟੀ ਬਣਾ ਕੇ ਲੈ ਜਾਣੀ ਤਾਂ ਉੱਥੇ ਛਿੰਦੇ ਪਾਪਾ ਜੀ ਕੋਲੇ ਉੱਥੇ ਜਾਣੀ ਰਿਹਰਸਲ ਫਿਰ ਆਪਦਾ ਸਿੱਖਦਾ ਸੀ। ਅਤੇ ਫਿਰ ਉਹਨਾਂ ਨੇ ਦੁਪਹਿਰਿਓਂ ਰੋਟੀ ਖਾਣ ਆਉਣਾ ਘਰੇ, ਤਾਂ ਫਿਰ ਮੈਨੂੰ ਪੁੱਛਣਾ ਵੀ ਗੁਰਮੇਲੋ ਤੁਸੀਂ ਰੋਟੀ ਬਣਾ ਲਈ? ਅਸੀਂ ਆਖਿਆ ਵੀ ਅਸੀਂ ਬਣਾਈ ਨਹੀਂ ਗੀ ਰੋਟੀ। ਕਹਿੰਦਾ ਚੰਗਾ ਫਿਰ, ਕਹਿੰਦਾ ਡੱਬੇ ਦੇ ਵਿੱਚ ਰੋਟੀ ਕੱਢ ਲਾ, ਕਹਿੰਦਾ ਤੁਸੀਂ ਖਾ ਲਓ। ਮੈਂ ਕਿਹਾ ਵੀ ਤੁਸੀਂ ਕਾਹਤੇ ਨਹੀਂ ਖਾਧੀ? ਕਹਿੰਦਾ ਨਹੀਂ, ਕਹਿੰਦਾ ਮੈਨੂੰ ਭੁੱਖ ਨਹੀਂ ਗੀ।
ਅੱਛਾ, ਮਤਲਬ ਤੁਹਾਨੂੰ ਦੱਸਦੇ ਨਹੀਂ ਸੀ ਵੀ ਉਹ ਕਰ ਕੀ ਰਹੇ ਆ ਤੁਹਾਡੇ ਬਾਅਦ, ਉਹ ਫੈਕਟਰੀ 'ਚ ਕੰਮ ਕਰ ਰਹੇ ਆ।
ਹਾਂ, ਸਹੀ ਗੱਲ ਆ, ਉੱਥੇ ਪਾਪਾ ਜੀ ਕੋਲੇ ਜਾਂਦੇ ਸੀ ਨਾ ਘਰ ਦਫ਼ਤਰ, ਉੱਥੇ ਨਿਆਣੀ ਰਿਹਰਸਲ ਕਰਦੇ ਸੀ।
ਪਾਪਾ ਜੀ ਜਿਹੜੀ ਮਤਲਬ ਸੁਰਿੰਦਰ ਸ਼ਿੰਦਾ ਜੀ ਤੋਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂ, ਮੈਂ ਨਾਂ ਨਹੀਂ ਕਿ ਨਾ ਲੈ ਸਕਦੀ ਪਾਪਾ ਜੀ ਦਾ।
ਨਾ ਠੀਕ ਹੈ, ਆਪਣੇ ਪਿੰਡਾਂ ਦਾ ਰਿਵਾਜ ਹੈ ਜੀ, ਬਜ਼ੁਰਗਾਂ ਦਾ ਨਾਮ
ਹਾਂ
ਭਰਿਆ ਨਾ।
ਨਹੀਂ ਲੈਂਦੇ ਜ਼ਿਆਦਾਤਰ ਤਾਂ ਘਰ ਵਾਲੇ ਦਾ ਵੀ
ਹਾਂ, ਸਹੀ ਗੱਲ ਆ।
ਪਹਿਲਾ ਗਾਣਾ
ਨਾਂ ਨਹੀਂ ਲੈਂਦੇ ਸੀਗੇ।
ਨਹੀਂ ਲੈਂਦੇ, ਬੁੜੀਆਂ ਲੈਂਦੇ ਨਹੀਂ।
ਜ਼ੁਕਾਮ ਹੋਇਆ ਨਾ। ਮਾਤਾ ਜੀ, ਪਹਿਲਾ ਗਾਣਾ ਫਿਰ ਕਦੋਂ ਸ਼ੂਟ ਹੋਇਆ? ਤੁਹਾਨੂੰ ਕਦੋਂ ਦੱਸਿਆ ਵੀ ਪਹਿਲਾ ਗਾਣਾ ਆ ਰਿਹਾ? ਕਿਹੜਾ ਗਾਣਾ ਸੀ ਉਹ?
ਪਹਿਲਾ ਗਾਣਾ ਛਿੰਦਾ ਸਿੰਦਾ ਤਾਂ ਬਾਹਰ ਚਲੇ ਗਏ ਤੇ ਫਿਰ ਇਹਨਾਂ ਨੇ ਮਗਰੋਂ ਸੋਨੀਆ ਦੇ ਨਾਲ ਫਿਰ ਉਹ ਰਿਕਾਰਡ ਕਰਾਇਆ, ਕੁੜਤੀ ਸੱਤ ਰੰਗ ਦੀ,
ਹਾਂਜੀ। ਟਕੂਏ ਤੇ ਟਕੂਆ ਜਿਹਦੇ ਵਿੱਚ।
ਟਕੂਆ ਤੇ ਟਕੂਆ ਖੜ ਕੇ ਉਹ ਕੱਢਿਆ ਸੀ ਇਹਨਾਂ ਨੇ ਮਗਰੋਂ। ਫਿਰ ਇਹਨਾਂ ਦੀ ਦੇ ਲਾ ਫਿਰ ਚੜ੍ਹਾਈ ਹੋ ਗਈ, ਸੋਨੀਆ ਫਿਰ ਇੱਧਰ ਹੋ ਇਹਦੇ ਨਾਲ ਸ਼ਿਫਟ ਹੋ ਗਈ।
ਹਾਂਜੀ।
ਹਾਂ, ਸੋਨੀਆ ਤੋਂ ਵੈਸੇ ਸੋਨੀਆ ਦੇ ਨਾਲ ਇਹਨਾਂ ਦੀ ਚੜ੍ਹਾਈ ਹੋਈ ਹੈ ਵੱਧ।
ਆ ਪਹਿਲਾ ਟੇਪ ਜਿਹੜਾ LP record ਆਇਆ, ਉਹ ਸੋਨੀਆ ਜੀ ਨਾਲ ਆਇਆ ਹਨਾ।
ਹਾਂਜੀ ਹਾਂਜੀ।
ਤੇ ਜਦੋਂ ਪਹਿਲਾ ਰਿਕਾਰਡ ਐਡਾ ਹਿੱਟ ਹੋ ਜਾਂਦਾ, ਫਿਰ ਤਾਂ ਜੋੜੀ ਅੱਗੇ ਵਧੇ ਵੀ ਜੋੜੀ ਟੁੱਟ ਕਾਹਤੇ ਗਈ, ਇਹਦੇ ਬਾਰੇ ਤੁਹਾਨੂੰ ਪਤਾ?
ਫਿਰ ਕੁੜੀਆਂ ਹੋਰ ਬਹੁਤ ਸੀਗੀਆਂ ਤੇ ਆਪਣੀ ਆ ਜਿਹੜੀ ਹੈਗੀ ਆ ਅਮਨ ਨੂਰੀ ਨਾਲ ਪ੍ਰੋਗਰਾਮ ਕੀਤੇ ਨੇ।
ਹਾਂਜੀ।
ਤੇ ਫਿਰ ਇੱਕ ਕੁੜੀ ਹੋਰ ਸੀਗੀ ਤਾਰੀ, ਹਰਨੇਕ ਨੀਤੂ ਨਾਲ, ਪਲਵਿੰਦਰ ਸੰਧੂ ਨਾਲ ਕੀਤੇ ਨੇ।
ਆਹ ਸੁਣਨ ਚ ਆਇਆ ਵੀ ਪੰਜਾਬ ਦੀ ਬੁਲੰਦ ਆਵਾਜ਼ ਦੀ ਮਲਕਾ ਪਰਮਿੰਦਰ ਸੰਧੂ ਜਿਹੜੀ ਫਿਲਮ ਐਕਟਰ ਵੀ ਰਹੀ ਆ, ਉਹ ਤੁਹਾਡੇ ਵੀ ਮਿੰਨਤਾਂ ਕਰਦੀ ਰਹੀ ਵੀ ਕਿ ਸਾਡੀ ਜੋੜੀ ਚਮਕੀਲਾ ਜੀ ਨਾਲ ਬਣਾਓ, ਇਹ ਗੱਲ ਸੱਚ ਹੈ?
ਹਾਂ, ਉਹਨੇ ਮੇਰੇ ਕੋਲੇ ਬਹੁਤ ਕੀਤੀਆਂ ਮਿੰਨਤਾਂ। ਤੇ ਫਿਰ ਅਸੀਂ ਕਿਹਾ ਵੀ ਇਹਦੇ ਡੈਡੀ ਨੂੰ, ਮੈਂ ਕਿਹਾ ਵੀ ਪਲਵਿੰਦਰ ਸੰਧੂ ਆਈ ਸੀ, ਕਹਿੰਦੀ ਸੀ ਵੀ ਵੀ ਇਹਨਾਂ ਦੇ ਨਾਲ ਮੇਰਾ ਸੈੱਟ ਬਣਾ ਦਿਓ। ਕਹਿੰਦੀ ਬੀਬੀ ਮੈਂ ਤੇਰਾ ਪੈਰ ਧੋ ਧੋ ਪੀਊਂਗੀ ਜੇ ਵੀ ਇਹਨਾਂ ਦੇ ਨਾਲ ਮੇਰਾ ਸੈੱਟ ਬਣਾ ਦਵੋ।
ਅੱਛਾ, ਫਿਰ ਉਹਨਾਂ ਨੇ ਤੁਹਾਡੇ ਗੁਆਂਢੀ ਪਿੰਡ ਦੇ ਧਾਂਦਰੇ ਤੋਂ ਸਦੀਲਾ ਸਾਹਿਬ ਭਾਲੇ ਹੈ, ਉਹਨਾਂ ਸਦੀਲਾ ਸਾਹਿਬ ਨਾਲ ਜੋੜੀ ਬਣੀ ਉਹਨਾਂ ਦੀ, ਕਾਫੀ ਹਿੱਟ ਰਹੀ ਜੋੜੀ ਉਹਨਾਂ ਦੀ ਸਦੀਲਾ ਜੀ ਨਾਲ।
ਨਹੀਂ, ਇਹ ਨਹੀਂ ਮੈਨੂੰ ਪਤਾ। ਨਹੀਂ, ਇਹ ਨਹੀਂ ਮੈਨੂੰ ਪਤਾ। ਹਾਂ, ਇਹ ਨਹੀਂ ਮੈਨੂੰ ਪਤਾ ਵੀ ਜਾਂ ਉਹਨਾਂ ਨਾਲ ਲੱਗੀ ਹੈ ਜਾਂ ਕਿਸੇ ਨਾਲ ਲੱਗੀ ਹੈ।
ਵਕਤ ਬਦਲਦੇ ਜਿਵੇਂ ਟਾਈਮ ਨਹੀਂ ਲੱਗਦੇ, ਕਿਸੇ ਟਾਈਮ ਤੁਹਾਡੀ ਬੱਲੇ ਬੱਲੇ ਸੀ ਤੇ
ਹਾਂਜੀ।
ਹੁਣ ਵੀ ਬੱਲੇ ਬੱਲੇ।
ਹੁਣ ਮਤਲਬ ਪਰਿਵਾਰ ਥੋੜ੍ਹਾ ਜਿਹਾ ਫਿਰ ਵੀ ਉਹਨਾਂ ਦੇ ਜਾਣ ਤੋਂ ਬਾਅਦ ਜਿਹੜੀ ਉਹਨਾਂ ਦਾ ਘਾਟ ਉਹ ਤਾਂ ਪੂਰੀ ਨਹੀਂ ਹੋ ਸਕਦੀ ਹੈ ਨੀ।
ਨਹੀਂ ਹੁੰਦੀ। ਉਹ ਤਾਂ ਅਸੀਂ ਤਾਂ ਹੁਣ ਵੀ ਰੋਂਦੇ ਹਾਂ, ਹੁਣ ਵੀ ਰੋਂਦੇ ਹਾਂ। ਉਦੋਂ ਮੈਂ ਰਾਣੀ ਸੀਗੀ।
ਹਾਂਜੀ, ਉਹੀ ਗੱਲ ਕਹਿਣੀ ਚਾਹ ਰਹੇ ਸੀਗੇ ਅਸੀਂ,
ਹਾਂ, ਉਦੋਂ ਮੈਂ ਰਾਣੀ ਸੀ ਜਦ ਇਹਨਾਂ ਦਾ ਡੈਡੀ ਸੀਗਾ।
ਤੁਸੀਂ ਮੂੰਹੋਂ ਗੱਲ ਕਰਦੀ ਤੇ ਤੁਹਾਡੀ ਗੱਲ ਪੂਰੀ ਹੁੰਦੀ ਸੀ, ਤੇ ਅੱਜ ਉਹ ਤਸਵੀਰਾਂ ਦੇ ਵਿੱਚ ਉਹਨਾਂ ਨੂੰ ਦੇਖ ਕੇ ਮਨ ਭਰਦਾ।
ਹਾਂ, ਉਹ ਮੇਰੀ ਗੱਲ। ਹਾਂ, ਹੁੰਦਾ ਹੀ ਹੈ ਪੁੱਤ, ਹੁੰਦਾ ਹੀ ਹੈ।
ਤੁਹਾਡੀਆਂ ਰੀਝਾਂ ਪੂਰੀਆਂ ਹੁੰਦੀਆਂ ਸੀ ਉਸ ਸਮੇਂ?
ਹਾਂ ਜੀ, ਮੈਂ ਤਾਂ ਮਤਲਬ ਭੁੱਖੀ ਦੇਖ ਕੇ ਰੱਜ ਜਾਂਦੀ ਸੀ ਇਹਨਾਂ ਦੇ ਡੈਡੀ ਨੂੰ ਵੀ ਸਾਡਾ ਐਡਾ ਵੱਡਾ ਨਾਂ ਆ।
ਅੱਛਾ, ਇਹਨਾਂ ਤੋਂ ਇਲਾਵਾ ਇਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਜਿਹੜੇ ਤੁਹਾਡੇ ਦਰਾਣੀ ਜਠਾਣੀ ਦੇ ਜੇਠ?
ਸਾਰੇ ਠੀਕ ਸੀਗੇ, ਸਾਰੇ ਠੀਕ ਸੀਗੇ, ਕੋਈ ਇਹੋ ਜਿਹੀ ਗੱਲ ਨਹੀਂ ਸੀ। ਸਾਡਾ ਸੁਭਾਅ ਬਹੁਤ ਵਧੀਆ ਸੀ, ਸਾਡੇ ਸਾਰੇ ਪਰਿਵਾਰ ਦਾ ਬਹੁਤ ਵਧੀਆ ਜ਼ਿਆਦਾ ਸੁਭਾਅ ਸੀ।
ਮਾਤਾ ਜੀ, ਉਹ ਦਿਨ ਯਾਦ ਆਉਂਦਾ ਜਦੋਂ ਉਹ ਮਾੜੀ ਖਬਰ ਤੁਹਾਡੇ ਤੱਕ ਪਹੁੰਚੀ ਕਿ ਚਮਕੀਲਾ ਸਾਹਿਬ ਦਾ ਇਸ ਤਰੀਕੇ ਕਤਲ ਹੋ ਗਿਆ? ਤੁਸੀਂ ਕਿੱਥੇ ਸੀਗੇ ਉਸ ਦਿਨ?
ਉਦੋਂ ਪੁੱਤ ਮੈਂ ਜ਼ਮੀਨ 'ਚ ਸੀ ਤੇ ਇਹ ਵੀ ਸਾਡਾ ਸੱਤਵਾ ਢੇਰੀ ਆ ਵੀ ਮੁੰਡਾ ਸਾਡਾ ਉੱਥੇ ਹੀ ਸੀਗਾ।
ਸਤਵਾਰ ਆਪਣੇ।
ਤੇ ਮੇਰੀ ਭੈਣ ਸੀਗੀ ਲੋਹਗੜ੍ਹ, ਉਹਨਾਂ ਦਾ ਰਖਾਇਆ ਹੋਇਆ ਸੀ ਅਖੰਡ ਪਾਠ। ਤੇ ਮੈਂ ਆਖਿਆ ਵੀ ਦਿਲ ਮੈਂ ਭੋਗ ਤੇ ਜਾਣਾ, ਮੈਨੂੰ ਤੁਸੀਂ ਕੱਪੜੇ ਵੀ ਮੈਨੂੰ ਦੇ ਦਿਓ। ਕਹਿੰਦਾ ਵੀ ਗੁਰਮੇਲੋ, ਮੇਰੇ ਤੋਂ ਵੀ ਜਾ ਨਹੀਂ ਹੋਣਾ, ਪ੍ਰੋਗਰਾਮ ਦੋ ਤਿੰਨ ਨੇ, ਵੀ ਮੈਂ ਕੱਪੜੇ ਲੈ ਕੇ ਦਫ਼ਤਰ ਰੱਖੂੰਗਾ, ਤੂੰ ਦਫ਼ਤਰੋਂ ਕੱਪੜੇ ਲੈ ਜੀ। ਮੈਂ ਤੇ ਸਾਡਾ ਮੁੰਡਾ ਆਏ ਦੋਨੇ, ਮੈਂ ਤੇ ਸਾਡਾ ਤਾਰੀ ਭਾਈ। ਜਦ ਆਏ ਜੋ ਬੱਬੂ ਚਮਕ, ਮੈਂ ਕਿਹਾ ਵੀ ਦੇ ਲਾ ਪੁੱਤ, ਵੀ ਆਏ ਨੀ ਗੇ ਅਮਨਦੀਪ ਦਾ ਡੈਡੀ? ਕਹਿੰਦਾ ਮੰਮੀ ਵੀ ਲੇਟ ਹੋ ਗਏ, ਵੀ ਅਸੀਂ ਤਾਂ ਆਪ ਉਡੀਕਦੇ ਆ, ਵੀ ਲੇਟ ਬਹੁਤ ਹੋ ਗਏ। ਮੈਂ ਕਿਹਾ ਚੱਲ ਕੋਈ ਨਹੀਂ, ਜਾਨੂੰ ਅਸੀਂ ਦੁੱਗਰੀ ਜਾ ਆਉਂਦੇ ਆ। ਤੇ ਅਸੀਂ ਦੁੱਗਰੀ ਆਏ, ਸਾਨੂੰ ਕੋਈ ਪਤਾ ਨਹੀਂ ਜਮਾਂ ਹੀ। ਜਿੱਥੇ ਦੋ ਕੁ ਬੰਦੇ ਖੜੇ ਉਹ ਵੀ ਗੱਲ ਕਰਨ, ਜਿੱਥੇ ਚਾਰ ਖੜੇ ਉਹ ਵੀ ਗੱਲ ਕਰਨ, ਜਦ ਅਸੀਂ ਕੋਲ ਨੂੰ ਜਾਇਆ ਕਰੀਏ ਤਾਂ ਚੁੱਪ ਕਰ ਜਾਇਆ ਕਰਨ। ਤੇ ਫਿਰ ਮੈਂ ਦਫ਼ਤਰ ਚਲੀ ਗਈ। ਦਫ਼ਤਰ ਗਈ ਹੋਈ, ਕਹਿੰਦਾ ਮੰਮੀ ਹਜੇ ਆਏ ਨਹੀਂ ਗੇ, ਬਈ ਵੀ ਲੇਟ ਬਹੁਤ ਹੋ ਗਈ। ਫਿਰ ਇਹਨੂੰ ਤਾਰੀ ਨੂੰ ਕਿਹਾ, ਮੈਂ ਕਿਹਾ ਚੱਲ ਹੁਣ ਆਪਾਂ ਚੱਲਦੇ ਹਾਂ ਜ਼ਮੀਨ 'ਚ ਨੂੰ, ਵੀ ਜਦ ਆਏ ਤਾਂ ਹੈ ਨਹੀਂ ਹੁਣ। ਭਾਈ ਅਸੀਂ ਚਲੇ ਗਏ ਜ਼ਮੀਨ 'ਚ ਜਾ ਕੇ, ਮੈਂ ਹਜੇ ਕੱਪੜੇ ਹੀ ਉਤਾਰੇ ਆ ਤੇ ਮੇਰਾ ਚਾਚਾ ਕਹਿੰਦਾ ਭਾਈ ਗੁਰਮੇਲ ਕੁਰੇ ਵੀ ਚਾਹ ਬਣਾ, ਮੇਰਾ ਡੈਡੀ, ਤੇ ਚਾਹ ਬਣਾ। ਮੈਂ ਚਾਹ ਬਣਾਉਣ ਲੱਗ ਗਈ ਤੇ ਸਾਹਮਣੇ ਸਾਡਾ ਚੁੱਲ੍ਹਾ ਚੌਂਕ ਸੀਗਾ, ਚੁੱਲ੍ਹਾ ਸੱਤਵਾ ਢੇਰੀ ਨੂੰ ਸਾਹਮਣੇ ਹੀ। ਤੇ ਮੇਰੀ ਨਿਗਾਹ ਪੈ ਗਈ ਤਿੰਨ ਚਾਰ ਬੰਦੇ। ਮੈਂ ਕਿਹਾ ਡੈਡੀ ਦੇਖੀ ਉਹ ਬੰਦੇ ਵੀ ਇੱਕ ਉੱਠ ਖੜਦਾ, ਇੱਕ ਡਿੱਗ ਪੈਂਦਾ, ਵੀ ਦੇਰ ਤੱਕ ਕਿਤੇ ਆਪਾਂ ਨੂੰ ਤਾਂ ਨਹੀਂ ਮਾਰਨ ਆਉਂਦੇ। ਭਾਈ ਕਹਿੰਦਾ ਪੁੱਤ ਤੂੰ ਪਰੇ ਹੋ ਜਾ। ਉਹਨੇ ਤੰਗਲੀ ਚੱਕ ਲਈ, ਜਿਵੇਂ ਜਿਹਨੂੰ ਤੰਗਲੀ ਕਹਿੰਦੇ ਹੁੰਦੇ ਨੇ।
ਹਾਂਜੀ, ਤੂੜੀ ਇਕੱਠੀ ਕਰਨ ਵਾਲੇ।
ਹਾਂ, ਤੰਗਲੀ ਚੱਕ ਲਈ। ਕਹਿੰਦਾ ਪੁੱਤ ਤੂੰ ਪਰੇ ਹੋ ਜਾ। ਕਹਿੰਦਾ ਚਾਚਾ ਮਾਰੇ ਗਏ, ਪੱਟੇ ਗਏ, ਕਹਿੰਦਾ ਚਮਕੀਲਾ ਤੇ ਅਮਰਜੋਤ ਥਾਂ ਹੀ ਰਹਿ ਗਏ। ਭਾਈ ਸਾਨੂੰ ਤਾਂ ਠੰਡੀਆਂ ਤੌਣੀਆਂ ਆਉਣ ਲੱਗ ਗਈਆਂ, ਸਾਨੂੰ ਫਿਰ ਕਿੱਥੋਂ ਗੱਲ ਆਉਣੀ ਸੀ। ਅਜੇ ਮੈਂ ਇੰਨੀ ਗੱਲ ਕਹੀ ਆ ਵੀ ਤੁਸੀਂ ਸੁਣ ਕੇ ਆ ਗਏ, ਵੀ ਬਾਹਰੋਂ ਹੀ ਸੁਣ ਕੇ ਆ ਗਏ ਕਿ ਜਾਂ ਤੁਸੀਂ ਕੋਲੋਂ ਆਏ ਹੋ? ਕਹਿੰਦੇ ਅਸੀਂ ਕੋਲੋਂ ਆਏ ਆ, ਅਮਰਜੋਤ ਤੇ ਚਮਕੀਲਾ ਥਾਂ ਹੀ ਰਹਿ ਗਏ। ਭਾਈ ਸਾਡੀਆਂ ਤਾਂ ਠੰਡੀਆਂ ਤੌਣੀਆਂ, ਮੈਂ ਤਾਂ ਉੱਥੇ ਹੀ ਡਿੱਗ ਪਈ। ਡਿੱਗੀ ਹੋਈ ਜਿਹੜੀ ਮੇਰੀ ਕਮਰ ਸੀਗੀ ਆਹ, ਇਹ ਛੋਟੀ ਜਿਹੀ ਸੀ, 8 ਕੁ ਮਹੀਨਿਆਂ ਦੀ ਸੀ।
ਅੱਛਾ ਜੀ।
ਮੈਂ ਕਿਹਾ ਵੀ ਡੈਡੀ, ਮੈਂ ਵੀ ਚੱਲਦੀ ਹਾਂ ਨਾਲ। ਕਹਿੰਦਾ, ਨਹੀਂ ਪੁੱਤ, ਮੈਂ ਤੈਨੂੰ ਸਾਂਭੂਗਾ ਕਿ ਮੈਂ ਲੋਥਾਂ ਸਾਂਭੂਗਾ? ਅਸੀਂ ਚੱਲ ਚਲੇ ਗਏ ਭਾਈ। ਜਾਨੂੰ ਰਾਤ ਪਈ, ਰਾਤ ਪਈ ਹੋਈ, ਮੈਂ ਤੇ ਸਾਡਾ ਤਾਰੀ, ਅਸੀਂ ਦੋਨੇ ਹੀ ਸੀਗੇ। ਅਸੀਂ ਕੋਠੇ ਤੇ ਪੈ ਗਏ, ਪੌੜੀ ਅਸੀਂ ਤਾਂ ਖਿੱਚ ਲਈ। ਜਾਨੂੰ ਭਾਈ ਚੋਰ ਆ ਗਏ ਰਾਤ ਨੂੰ, ਸਾਡੀਆਂ ਟਾਕੀਆਂ ਵੱਢਣ ਲੱਗ ਗਏ ਆ ਕੇ। ਲੋਹੇ ਦੀਆਂ ਟੱਕ ਦੀਆਂ ਸੀਗੀਆਂ ਸਰੀਏ, ਉਹ ਵੱਢਣ ਲੱਗ ਗਏ ਆ ਕੇ। ਅਸੀਂ ਡੰਡ ਪਾਤੀ, ਚੋਰ ਚੋਰ। ਭਾਈ ਜਾਨੂੰ ਆਸ ਗੁਆਂਢ ਆ ਗਿਆ। ਉਹ ਉੱਥੇ ਡੇਰੇ ਵੱਜਦੇ ਨੇ, ਦੂਰ ਦੂਰ ਡੇਰੇ ਸੀਗੇ। ਭਾਈ ਜਾ ਡੰਡ ਪਾਤੀ, ਸੱਤਵਾਲ ਦਾ ਸਰਪੰਚ ਆ ਗਿਆ। ਕਹਿੰਦਾ, ਪੁੱਤ ਤੁਸੀਂ ਡਰੋ ਨਾ, ਅਸੀਂ ਹੁਣ ਤੁਹਾਡੇ ਕੋਲੇ ਰਹਿੰਦੇ ਆ। ਪਤਾ ਨਹੀਂ ਉਹ ਕਿੱਧਰ ਨੂੰ ਚਲੇ ਗਏ ਚਾਰ ਬੰਦੇ।
ਅੱਛਾ ਜੀ।
ਫਿਰ ਸਾਨੂੰ ਕਹਿੰਦਾ ਵੀ ਪੁੱਤ ਤੁਸੀਂ ਜਾਇਓ ਨਾ, ਇਕੱਲੇ ਨਾ ਜਾਇਓ, ਵੀ ਅਸੀਂ ਤੁਹਾਡੇ ਨਾਲ ਜਾਵਾਂਗੇ। ਅਸੀਂ ਜਮਾਲਪੁਰ ਲੋਥਾ ਲਿਆਏ ਸੀ ਕਹਿੰਦਾ ਚੱਕ ਕੇ। ਫਿਰ ਅਸੀਂ ਉੱਥੇ ਆ ਗਏ।
ਠੀਕ ਹੈ ਜੀ।
ਬਹੁਤ ਜ਼ਿਆਦਾ ਗੋਲੀਆਂ ਲੱਗੀਆਂ ਸੀ?
ਆ ਸਾਰਾ ਪ੍ਰੈਸਟ ਲੱਗਿਆ ਸੀ, ਸਾਰਾ ਮੂੰਹ ਤਾਂ ਵਸਾਣ ਨਹੀਂ ਸੀ ਹੁੰਦਾ।
ਨੇੜਿਓਂ ਰੱਖ ਕੇ ਨਾ, ਬਲਾਈਂਡ ਪੁਆਇੰਟ ਤੋਂ ਮਾਰਿਆ। ਅੱਛਾ ਜੀ।
ਅੱਜ ਵੀ ਸੋਚ ਕੇ ਮਨ ਉਹ ਚੀਜ਼ਾਂ ਬਹੁਤ ਦੁੱਖ ਦਾ ਹੋਊਗਾ, ਕਿਉਂਕਿ ਅਸੀਂ ਉਹ ਚੀਜ਼ ਫੀਲ ਕਰ ਰਹੇ ਹਾਂ।
ਦੁੱਖ ਤਾਂ ਪਰ ਹੁੰਦਾ ਹੀ ਆ। ਜਿੱਦਣ ਇਹ ਪ੍ਰੋਗਰਾਮ ਤੇ ਗਏ ਨੇ, ਉੱਦਣ ਇੱਕ ਦਿਨ ਅੱਗੋਂ ਜ਼ਮੀਨ ਚੋਂ ਆਏ ਨੇ।
ਤੁਹਾਡੇ ਕੋਲ?
ਹਾਂ, ਕਹਿੰਦਾ ਗੁਰਮੇਲੋ, ਕਹਿੰਦਾ ਵੀ ਜਦ ਮੈਂ ਪ੍ਰੋਗਰਾਮ ਲਾ ਕੇ ਹਟਦਾ ਵੀ ਮੈਨੂੰ ਪਿਆਸ ਲੱਗਦੀ ਆ, ਵੀ ਲੱਸੀ ਦੀ ਕੈਨੀ ਭਰ ਦੇ। ਮੈਂ ਪੁੱਤ ਲੱਸੀ ਦੀ ਕੈਨੀ ਭਰਤੀ, ਕਿਲੋ ਘਿਓ ਦੇਤਾ ਮੈਂ ਦੇਸੀ। ਕਹਿੰਦਾ, ਆਹ ਤਾਂ ਵਧੀਆ, ਤੂੰ ਕਿਲੋ ਘਿਓ ਦੇਤਾ ਦੇਸੀ, ਨਹੀਂ ਤਾਂ ਡਾਲਡਾ ਲਿਆ ਲਿਆ ਮੈਂ ਥੱਕਿਆ ਪਿਆ ਵਾਂ। ਦੇ ਲਾ ਪੁੱਤ, ਮੇਰੇ ਨਾਂ ਤੇ 3 ਕਿੱਲੇ ਦੀ ਉਹ ਦਿੱਤਾ ਹੋਇਆ ਸੀਗਾ ਬਿਆਨਾ।
ਬਿਆਨਾ।
ਹਾਂ, ਤੇ ਡੈਡੀ ਨੂੰ ਕਹਿੰਦਾ, ਚਾਚਾ, ਕਹਿੰਦਾ ਇੱਕ ਤੇਰੀ ਮੋਟਰ ਮੈਂ ਉਹ ਬਣਾਤੀ। ਕਹਿੰਦਾ ਗੁਰਮੇਲੋ ਦੇ ਨਾਂ ਤੇ 3 ਕਿੱਲੇ, ਕਹਿੰਦਾ ਮੈਂ ਬਿਆਨਾ ਦੇਤਾ।
ਸੱਤੋਵਾਲ ਜੀ ਜਾਂ ਹੋਰ ਕਿਸੇ ਪਾਸੇ?
ਨਹੀਂ, ਉੱਥੇ ਹੀ ਸੱਤੋਵਾਲੀ ਲਾਗ ਹੀ।
ਅੱਛਾ, ਨਾਲ ਨਾਲ ਲੱਗਦੇ ਟੱਕ।
ਆਹ ਗੁਆਂਢ।
ਉਹ ਜ਼ਮੀਨ ਤੁਹਾਡੇ ਕੋਲ ਹੈਗੀ ਹੁਣ?
ਨਹੀਂ।
ਉਹ ਬੰਦੇ ਨੇ ਬਿਆਨਾ ਮੋੜਤਾ ਸੀ?
ਉਹ ਤਾਂ ਬਿਆਨਾ ਖਬਰ ਕਿੱਥੇ ਇਹਨਾਂ ਕੋਲ ਹੀ ਬਿਆਨਾ, ਕੀ ਪਤਾ ਹੁਣ ਮੁੱਕਰ ਗਏ ਅਗਲੇ। ਸਾਨੂੰ ਕਿਤੇ ਇੰਨੀ ਸੁਰਤ।
ਤੁਹਾਨੂੰ ਪਤਾ ਨਹੀਂ ਸੀ ਹਨਾ, ਤੁਹਾਨੂੰ ਪਤਾ ਹੀ ਨਹੀਂ ਸੀਗਾ ਹਲੇ ਵੀ ਕਿਹਨੂੰ ਦਿੱਤਾ।
ਨਹੀਂ, ਸਾਨੂੰ ਉਦੋਂ ਇੰਨੀ ਸੁਰਤ ਹੈ ਹੀ ਨਹੀਂ ਸੀ।
ਉਹ ਵੀ ਤੁਹਾਨੂੰ ਦੱਸਿਆ ਨਹੀਂ ਹੋਣਾ ਵੀ ਬਿਆਨਾ ਕਿਹਨੂੰ ਦਿੱਤਾ ਹਨਾ, ਇੱਕ ਸਰਪ੍ਰਾਈਜ਼ ਤੌਰ ਤੇ ਚੀਜ਼ ਦੇਣੀ ਚਾਹੁੰਦੇ ਹੋਣਗੇ।
ਹਾਂ, ਹਾਂਜੀ।
ਤੇ ਉਹਨਾਂ ਨੂੰ ਕੀ ਪਤਾ ਸੀਗਾ ਵੀ ਅੱਗੇ ਹੋਣੀ ਦੇ ਵਿੱਚ ਕੀ ਲਿਖਿਆ।
ਤੇ ਬਾਕੀ ਦਾ ਉਹ ਤਾਂ ਹੁਣ ਜਿਹੜੇ ਮਾੜੇ ਦਿਨ ਆਉਂਦੇ ਨੇ, ਕਿਸੇ ਨੂੰ ਪੁੱਛ ਕੇ ਨਹੀਂ ਆਉਂਦੇ।
ਹਾਂਜੀ।
ਹੈ ਕਿ ਨਹੀਂ? ਸਾਡੇ ਵਰਗਾ ਕੌਣ ਸੀ ਉਦੋਂ?
ਹਾਂਜੀ।
ਜਿਹੜੇ ਅਸੀਂ ਅੱਜ ਪਰ ਕੁਛ ਵੀ ਆ, ਅੱਜ ਤਾਂ ਸਾਡਾ ਦੁਨੀਆ ਤੇ ਹੈ ਵੀ ਨੌ ਆ, ਪਰ ਜਿਹੜਾ ਸਾਨੂੰ ਉਦੋਂ ਸੀਗਾ ਉਹ ਸਾਨੂੰ ਹੁਣ ਨਹੀਂ ਮਿਲਣਾ, ਹੁਣ ਨਹੀਂ ਸਾਡੇ ਤੇ ਸਮਾਂ ਆਉਣਾ ਉਹ।
ਉਹਨਾਂ ਦੀ ਘਾਟ ਤਾਂ ਜੀ ਕੋਈ ਵੀ ਨਹੀਂ ਪੂਰੀ ਕਰ ਸਕਦਾ, ਜੋ ਉਹਨਾਂ ਦਾ ਰੁਤਬਾ ਸੀ, ਜੋ ਉਹ ਤਾਂ ਕਿਸੇ ਤੋਂ ਵੀ ਨਹੀਂ ਪੂਰਾ ਹੋਣਾ।
ਨਹੀਂ ਹੁੰਦੀ। ਜਿਹੜਾ ਸਾਡਾ
ਫਿਰ ਵੀ ਉਹਨਾਂ ਨੂੰ ਉਸਤਾਦ ਜੀ ਉਸਤਾਦ ਜੀ ਕਹਿ ਕੇ ਉਹਨਾਂ ਦੀ ਤਰਜ਼ਾਂ ਗਾ ਕੇ ਬਹੁਤ ਲੋਕਾਂ ਨੇ ਪੈਸਾ ਕਮਾਇਆ। ਕੋਈ ਉਹਨਾਂ ਦਾ ਸ਼ਾਗਿਰਦ ਕਦੇ ਤੁਹਾਡੇ ਕੋਲ ਕੋਈ ਰਾਜੀ ਖੁਸ਼ੀ ਪੁੱਛਣ ਲਈ ਆਉਂਦਾ ਰਿਹਾ ਕਦੇ ਕਿ ਨਹੀਂ ਕੋਈ?
ਬਸ ਪੁੱਤ, ਉਦੋਂ ਸਾਡੀ ਕਣਕ ਵੀ ਇੰਨੀ ਹੋਈ, ਲੋਕ ਕਹਿਣ ਚਾਚੇ ਨੂੰ ਕਹਿਣ, ਬਾਬਾ ਤੈਨੂੰ ਕਣਕ ਲੈਣ ਆ ਗਈ। ਇਹ ਨਹੀਂ ਪਤਾ ਵੀ ਦੁਨੀਆ ਕਿਹੜੀ ਗੱਲੋਂ ਕਿਹੜੀ ਭਾਕਿਆ ਭਾਖ ਨਿਕਲਦੀ ਆ ਗੱਲ।
ਕੀ ਕਹਿ ਕੀ ਰਹੇ ਸੀ?
ਹਾਂ, ਕਣਕ ਵੀ ਬਹੁਤ ਹੋਈ ਸੀ ਉਦੋਂ ਸਾਡੀ।
ਦੁਨੀਆ ਟੀਚਰ ਬਹੁਤ ਕਰਦੀ ਹੈ ਨਾ ਜੀ।
ਹਾਂ, ਉਹੀ ਤਾਂ ਗੱਲ ਆ।
ਅੱਛਾ, ਤੁਹਾਡੇ ਤੇ ਮਤਲਬ ਅਮਰਜੋਤ ਨਾਲ ਤੁਹਾਡੇ ਸੰਬੰਧ ਕਿਹੋ ਜਿਹੇ ਸੀਗੇ?
ਮੇਰਾ ਉਹਦੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਅਸੀਂ ਆਪਦਾ ਐਨ ਵਧੀਆ ਰਲ ਕੇ ਰਹਿੰਦੀਆਂ ਸੀ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਠੀਕ ਹੈ।
ਜੇ ਉਹ ਸਬਜ਼ੀ ਬਣਾਉਂਦੀ ਸੀ ਤਾਂ ਮੈਂ ਰੋਟੀ ਲਾਉਂਦੀ ਸੀ, ਜੇ ਉਹ, ਪਰ ਵੈਸੇ ਉਹਨੂੰ ਰੋਟੀ ਆਉਂਦੀ ਨਹੀਂ ਸੀ ਇੰਨੀ।
ਅੱਛਾ ਜੀ। ਹਾਂਜੀ, ਕਿਉਂਕਿ ਉਹਨਾਂ ਦਾ ਕਿੱਤਾ ਹੋਰ ਸੀ।
ਹਾਂ, ਤੇ ਫਿਰ ਇਹਦੇ ਡੈਡੀ ਨੇ ਕਹਿਣਾ, ਗੁਰਮੇਲੋ ਅੱਜ ਮੈਂ ਮੱਕੀ ਦੀ ਰੋਟੀ ਖਾਣੀ ਆ। ਮੈਂ ਕਿਹਾ ਤੁਸੀਂ ਪਹਿਲਾਂ ਫੋਨ ਕਰ ਦਿੰਦੇ ਸਾਨੂੰ, ਅਸੀਂ ਸਾਗ ਧਰ ਲੈਂਦੇ।
ਹਾਂਜੀ, ਵੀ ਸਾਗ ਤੋਂ ਬਿਨਾਂ ਮੱਕੀ ਦੀ ਰੋਟੀ ਚੰਗੀ ਲੱਗਦੀ।
ਹਾਂ, ਤੇ ਵਧੀਆ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ, ਅਸੀਂ ਰਲ ਕੇ ਰਹਿੰਦੀਆਂ ਸੀ।
ਅੱਛਾ, ਤੇ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਜੈਮਨ ਨੂੰ ਤੁਸੀਂ ਹੀ ਪਾਲਿਆ?
ਜੈਮਨ ਸੀਗਾ, ਉਹ ਆਪਦੇ ਨਾਨਕਿਆਂ ਕੋਲੇ ਸੀਗਾ।
ਅੱਛਾ ਜੀ।
ਉਹ ਜਮਾਲਪੁਰ ਰਹਿੰਦੇ ਸੀਗੇ ਤੇ ਅਸੀਂ ਇੱਥੇ ਰਹਿੰਦੇ ਸੀ।
ਤੇ ਉੱਦਾਂ ਤੁਹਾਡੇ ਨਾਲ ਸੰਬੰਧ ਉਹਨਾਂ ਦੇ ਠੀਕ ਠਾਕ ਵਧੀਆ ਮਿਲਦਾ ਵਰਤਦਾ ਜਿਵੇਂ?
ਨਹੀਂ, ਠੀਕ ਆ। ਉਹਨਾਂ ਦੇ ਮਾਂ ਪਿਓ ਅਮਰਜੋਤ ਦੇ ਮਰ ਗਏ ਤੇ ਇੱਕ ਮੁੰਡਾ ਰਹਿ ਗਿਆ, ਉਹ ਸਾਰੇ ਉਹਨਾਂ ਦੇ ਉਹਦੇ ਮੁੰਡੇ ਜੀਪੂ ਦੇ ਮਾਮੇ ਪੂਰੇ ਹੋ ਗਏ।
ਹਾਂਜੀ।
ਜਿਹੜੇ ਚਮਕੀਲਾ ਸਾਹਿਬ ਦੇ ਦੂਜੇ ਵਿਆਹ ਦੀ ਗੱਲ ਹੁੰਦੀ ਹੈ, ਤੁਹਾਨੂੰ ਕਦੀ ਚਮਕੀਲਾ ਜੀ ਨੇ ਦੱਸਿਆ ਸੀ ਇਸ ਬਾਰੇ ਕਿ ਉਹਨਾਂ ਨੇ ਦੂਜਾ ਵਿਆਹ ਵੀ ਕਰਾਇਆ ਹੈ?
ਮੇਰੇ ਕੋਲੇ ਕੋਈ ਗੱਲ ਨਹੀਂ ਕੀਤੀ ਪੁੱਤ, ਜਮੇ ਨਹੀਂ ਕੀਤੀ। ਤੇ ਵੈਸੇ ਕਹਿੰਦਾ ਮੈਂ ਗੁਰਮੇਲੋ ਕੁੜੀਆਂ, ਵੈਸੇ ਕੁੜੀਆਂ ਨਾਲ ਹੀ ਮੈਂ ਗਾਉਣਾ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਚੱਲ ਵਿਆਹ ਵੀ ਹੋ ਗਿਆ, ਕੋਈ ਸਾਡੀ ਇਹੋ ਜਿਹੀ ਨਹੀਂ ਸੀਗੀ ਵੀ ਇਹ ਸਾਡੀ ਵੱਖਰੀ ਆ ਜਾਂ ਮੈਂ ਵੱਖਰੀ ਆ। ਸਾਨੂੰ ਇੱਕੋ ਜਿਹੇ ਚੀਜ਼ਾਂ ਲਿਆ ਕੇ ਇਹਨਾਂ ਦੇ ਡੈਡੀ ਨੇ ਦੇਣੀਆਂ।
ਦੋਵਾਂ ਦੇ ਮਤਲਬ ਬਰਾਬਰ ਹੀ ਹੱਕ ਦਿੱਤਾ, ਇਹ ਨਹੀਂ ਵੀ ਕਿਸੇ ਨੂੰ ਵੱਧ ਕਿਸੇ ਨੂੰ ਘੱਟ।
ਹਾਂ ਬਸ, ਹਾਂਜੀ ਹਾਂਜੀ।
ਕਿਹੜੀ ਗੱਲ ਜਿਹੜੀ ਚਮਕੀਲਾ ਜੀ ਦੀ ਸਭ ਤੋਂ ਵੱਧ ਯਾਦ ਆਉਂਦੀ?
ਪੁੱਤ ਯਾਦ ਤਾਂ ਫਿਰ ਹੁਣ ਆਉਂਦੀ ਹੋਈ ਆ, ਆਉਂਦੀ।
ਕੋਈ ਫਿਰ ਵੀ ਕੋਈ ਇੱਕ ਗੱਲ ਜਿਹੜੀ ਕਈ ਵਾਰੀ ਬਾਰ-ਬਾਰ ਬੰਦੇ ਦੀ ਕਈ ਚੇਤੇ ਆਉਂਦੀ ਰਹਿੰਦੀ ਹੈ ਨਾ, ਉਹ ਪੁਰਾਣੇ ਜ਼ਖਮ ਤਾਜ਼ੇ ਹੁੰਦੇ ਰਹਿੰਦੇ ਨੇ।
ਹੁਣ ਪੁੱਤ ਮੈਂ ਤੁਹਾਨੂੰ ਕੀ ਦੱਸਾਂ, ਹੁਣ ਯਾਦਾਂ ਤਾਂ ਆਉਂਦੀਆਂ ਹੀ ਨੇ। ਹੁਣ ਦੁਨੀਆ ਦੇ ਘਰ ਘਰ ਉਹਨਾਂ ਦੇ ਖੜਕਦੇ ਨੇ, ਟੇਪਾਂ ਖੜਕਦੀਆਂ ਨੇ, ਆਉਂਦੀ ਹੋਈ ਆ। ਜਾਂ ਬਰਛੀ ਹੁੰਦੀ ਆ, ਜਾਂ ਸਾਨੂੰ ਪਤਾ ਜਾਂ ਰੱਬ ਨੂੰ ਪਤਾ।
ਉਹਨਾਂ ਬਾਰੇ।
ਦੁਨੀਆ ਤਾਂ ਕਹਿੰਦੀ ਹੈਗਾ ਨਾ ਵੀ ਬਈ ਇਹ ਹੁਣ ਪੈਸੇ ਇਕੱਠੇ ਕਰਦੇ ਨੇ, ਆਹ ਕਰਦੇ ਨੇ, ਅਸੀਂ ਲਾਉਂਦੇ ਵੀ ਕੋਲੋਂ ਹੈਗੇ ਆ, ਅਸੀਂ ਲਾਉਂਦੇ ਵੀ ਆ।
ਉਹਨਾਂ ਬਾਰੇ ਕਿਹਾ ਜਾਂਦਾ ਵੀ ਉਹ ਤੁਰੇ ਜਾਂਦੇ ਜਾਂਦੇ ਬੈਠੇ ਬੈਠੇ ਗੱਲ ਦਾ ਗੀਤ ਬਣਾਉਂਦੇ, ਕਦੇ ਤੁਹਾਡੇ ਤੇ ਗੀਤ ਬਣਾਇਆ ਉਹਨਾਂ ਨੇ ਕੋਈ?
ਤੇ ਅੱਜ ਤੋਂ ਛਪਾਰ ਦਾ ਮੇਲਾ ਸੀਗਾ ਹਾਂ, ਅਹਿਮਦ ਉੱਥੇ ਆਪਣੇ ਅਹਿਮਦਗੜ੍ਹ, ਤੇ ਅਸੀਂ ਇੱਥੋਂ ਚਲੇ ਗਏ ਆਪਣੇ ਨੰਗਲੀ, ਇਹਦਾ ਡੈਡੀ ਤੇ ਅਮਨ ਦਾ, ਤੇ ਉਹ ਮੇਰੀ ਭੈਣ ਬੁਲਾਰੇ ਸੀਗੀ, ਉਹ ਕਹਿੰਦਾ ਉੱਥੇ ਮੇਲੇ ਤੋਂ ਨੰਗਲੀ ਆ ਗਈ।
ਆਪਣੇ ਅਹਿਮਦਗੜ੍ਹ ਵਿੱਚ।
ਨੰਗਲੀ ਆਈ ਹੋਈ, ਉਹਨੂੰ ਹੱਸਣ ਲੱਗ ਗਿਆ, ਕਹਿੰਦਾ ਚਰਨੋਂ, ਕਹਿੰਦਾ ਤੂੰ ਉੱਥੇ ਛਪਾਰ ਜਾ ਕੇ ਆਈ ਆ, ਉੱਥੇ ਕੀ ਆ? ਕਹਿੰਦੀ ਜਾਵੇ, ਕਹਿੰਦੀ ਮੈਂ ਤਾਂ ਚੌਂਕੀ ਭਰ ਕੇ ਆਈ ਆ। ਕਹਿੰਦਾ ਭਾਈ ਉਹੀ ਗੀਤ ਜੋੜ ਲਿਆ ਮੇਰੀ ਭੈਣ ਤੇ ਹੀ, ਵੇ ਮੈਂ ਤਾਂ ਸੁੱਖੀ ਸੀ ਮੈਂ ਗੁੱਗੇ ਭਗਤ ਦੀ ਮਿੱਟੀ ਗਏ।
ਅੱਛਾ ਜੀ।
ਆਹੋ, ਇਹੀ ਮੇਰੀ ਭੈਣ ਤੇ ਗੀਤ ਜੋੜ ਲਿਆ। ਹੋਰ ਵੇ ਮੈਂ ਸੁੱਖੀ ਸੀ ਮੈਂ ਗੁੱਗੇ ਭਗਤ ਦੀ ਮਿੱਟੀ।
ਅੱਛਾ ਜੀ, ਤੁਹਾਡੇ ਤੇ ਵੀ ਤਾਂ ਫਿਰ ਕੋਈ ਬਣਾਇਆ ਹੋਇਆ ਜੇ ਆਪਣੀ ਸਾਲੀ ਤੇ ਗੀਤ ਬਣਾਦਾ, ਤੁਹਾਡੇ ਤੇ ਨਹੀਂ ਬਣਾਇਆ ਵੀ ਆਪਣੇ ਜੀਵਨ ਸਾਥੀ ਤੁਸੀਂ ਜਿਵੇਂ?
ਨਹੀਂ, ਮੇਰੇ ਤੇ ਨਹੀਂ, ਨਹੀਂ, ਮੇਰੇ ਤੇ ਨਹੀਂ ਕੁਛ ਬਣਾਇਆ ਕੋਈ ਗੀਤ। ਚਲੋ ਗੀਤਾਂ ਦਾ ਤਾਂ ਹੁਣ ਇੰਨੇ ਗੀਤ ਨੇ, ਮੇਰੇ ਤੇ ਨਹੀਂ ਕੋਈ ਵੀ ਬਣਾਇਆ, ਬਸ ਆਹੀ।
ਲੋਕਾਂ ਨੂੰ ਸੁਣਨ ਨੂੰ ਮਿਲਦਾ ਵੀ ਪੈਗ ਪੁੱਗ ਦੇ ਚੰਗੇ ਸ਼ੌਕੀਨ ਸੀਗੇ।
ਪੈਗ
ਪੈਗ ਲਾਉਣ ਦੇ, ਦਾਰੂ ਦੂਰੂ ਪੀਣ ਦੇ।
ਹਾਂ, ਸ਼ਰਾਬ ਫਿਰ ਪਹਿਲਾਂ ਤਾਂ ਪੀਂਦੇ ਸੀਗੇ, ਫਿਰ ਡਾਕਟਰ ਨੇ ਮਨਾ ਕਰਤਾ ਉਹਨਾਂ ਨੂੰ, ਫਿਰ ਨਹੀਂ ਸੀ ਪੀਂਦੇ।
ਅੱਛਾ, ਕੋਈ ਦਾਰੂ ਦੂਰੂ ਪੀ ਕੇ ਘਰੇ ਕਦੇ ਕੋਈ ਖਰਾਬੀ ਕੀਤੀ ਹੋਊ, ਕੋਈ ਖੱਪ ਖਾਦਾ ਕੋਈ ਇਹੋ ਜਿਹਾ?
ਨਹੀਂ, ਨਾ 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 ਨਾ, ਬਸ ਜੇ ਪੀਤੀ ਹੋਣੀ ਤਾਂ ਚੁੱਪ ਕਰਕੇ ਉਹਨੇ ਪੈ ਜਾਣਾ। ਫਿਰ ਉਹਨੇ ਕਹਿਣਾ ਗੁਰਮੇਲੋ ਮੈਨੂੰ ਰੋਟੀ ਲਿਆ ਦੇ। ਜੇ ਉਹਨੇ ਰਾਤ ਦੇ 2 ਵਜੇ ਵੀ ਆਉਣਾ, 1 ਵਜੇ ਵੀ ਆਉਣਾ, ਉਦੋਂ ਮੈਂ ਕਹਿੰਦਾ ਪੁੱਤ ਰੋਟੀ ਲਾਹ ਕੇ ਦੇਣੀ ਮੈਂ।
ਤਾਜ਼ੀ ਰੋਟੀ ਨਾਲ।
ਹਾਂ, ਤਾਜ਼ੀ ਰੋਟੀ ਦੇਣੀ।
ਉਦੋਂ ਤਾਂ ਹੁੰਦੇ ਵੀ ਚੁੱਲ੍ਹੇ ਹੀ ਸੀਗੇ ਹਨਾ, ਕੋਈ ਗੈਸ ਵਾਲਾ ਚੱਕਰ ਨਹੀਂ ਸੀਗਾ ਨਾ, ਚੁੱਲ੍ਹੇ ਬਾਲਦੇ।
ਹਾਂ, ਚੁੱਲ੍ਹਾ ਹੀ ਸੀਗੇ, ਚੁੱਲ੍ਹਾ ਹੀ, ਹਾਂ। ਬਸ ਉਦੋਂ ਕੋਈ ਐ ਨਹੀਂ ਸੀਗਾ ਵੀ ਨਾਲ ਜਾਂ ਦੋ ਮੁੰਡੇ ਨੇ ਜਾਂ ਦੋ ਨੇ, ਕਿਸੇ ਨੂੰ ਨਹੀਂ ਸੀ ਘਰੇ ਲੈ ਕੇ ਆਉਂਦਾ।
ਮਾਤਾ ਜੀ, ਅੱਜ ਵੀ ਕਿਸੇ ਵਿਆਹ ਤੇ ਚੱਲ ਜਾਈਏ, ਉੱਥੇ ਚਮਕੀਲਾ ਸਾਹਿਬ ਦਾ ਗੀਤ ਚੱਲਦਾ ਹੀ ਆ।
ਹਾਂ
ਵਿਆਹ ਅਧੂਰਾ ਮੰਨਿਆ ਜਾਂਦਾ ਜਦੋਂ ਗੀਤ ਨਹੀਂ ਜਿੰਨੇ ਚਿਰ।
ਹਾਂ,
ਖੁਸ਼ੀ ਹੁੰਦੀ ਜਦੋਂ ਤੁਸੀਂ ਕਿਸੇ ਵਿਆਹ ਤੇ ਗਏ ਹੋਵੋਗੇ ਤਾਂ ਗਾਣਾ ਚੱਲ ਰਿਹਾ ਉਹਨਾਂ ਦਾ?
ਅਗਲੇ ਲਾਉਂਦੇ ਨੇ ਓਨਾ ਚਿਰ ਕਹਿੰਦੇ ਸਾਨੂੰ ਹੋਰ ਗੀਤ ਵਧੀਆ ਨਹੀਂ ਲੱਗਦੇ, ਸਾਨੂੰ ਵਿਆਹ ਨਹੀਂ ਚੰਗਾ ਲੱਗਦਾ ਜਿੰਨਾ ਚਿਰ ਚਮਕੀਲੇ ਦਾ ਗੀਤ ਨਾ ਕੋਈ ਲੱਗੇ।
ਮਤਲਬ
ਮਾਤਾ, ਜਦੋਂ ਪੰਜਾਬ ਦੇ ਵਿੱਚ ਇੱਕ ਹੋਰ ਕਤਲ ਹੋਇਆ ਮੂਸੇਵਾਲਾ ਸਾਹਿਬ ਦਾ,
ਹਾਂ ਹਾਂ,
ਉਹ ਤੁਸੀਂ ਇਕੱਠ ਦੇਖਿਆ, ਉਹਨਾਂ ਦੀ ਮਾਤਾ ਦੀਆਂ ਵੀਡੀਓਜ਼ ਵੀ ਆਈਆਂ, ਤੁਹਾਨੂੰ ਚਮਕੀਲੇ ਦੀ ਯਾਦ ਆਈ?
ਮੈਂ ਗਈ ਨਹੀਂ।
ਕਿਉਂਕਿ ਉਦਾਂ ਦਾ ਹੀ ਕਤਲ ਹੋਇਆ ਜਿੱਦਾਂ ਦਾ ਮੂਸੇ ਵਾਲਾ।
ਹੁੰਦਾ ਹੀ ਆ ਪੁੱਤ, ਜਿੰਨਾ ਉਹ ਗੀਤ ਇਹਦੇ ਡੈਡੀ ਦਾ ਵੀ ਉਹ ਮੁੰਡੇ ਨੇ ਗੀਤ ਪਾਇਆ ਆਪਦੀ ਕੈਸਟ ਦੇ ਵਿੱਚ, ਨਾਂ ਲੈਂਦਾ ਸੀ ਇਹਦੇ ਡੈਡੀ ਦਾ ਉਹ ਮੁੰਡਾ।
ਮੂਸੇ ਵਾਲਾ?
ਹਾਂ, ਲੈਂਦਾ ਸੀ ਨਾਂ। ਤੇ ਮੈਂ ਉਦੋਂ ਮੇਰੀ ਲੱਤ ਦੇ ਵਿੱਚ ਰਾੜ ਪਈ ਸੀਗੀ ਤੇ ਉਦੋਂ ਮੇਰੇ ਤੋਂ ਜਾ ਨਹੀਂ ਹੋਇਆ।
ਚਮਕੀਲਾ ਜੀ ਜੋ ਵੀ ਸਟਾਰ ਬਣੇ, ਉਹਦੇ ਵਿੱਚ ਤੁਹਾਡਾ ਯੋਗਦਾਨ ਮੰਨਦੇ ਸੀ ਵੀ ਤੁਹਾਡੇ ਆਉਣ ਕਰਕੇ ਉਹਨਾਂ ਦੀ ਤਰੱਕੀ ਹੋਈ ਆ?
ਹਾਂਜੀ, ਹਾਂ, ਇਹ ਤਾਂ ਇਹਨਾਂ ਦੇ ਡੈਡੀ ਆਪ ਹੀ ਕਹਿੰਦੇ ਸੀਗੇ, ਕਹਿੰਦੇ ਗੁਰਬੇਲੋ ਦੇ ਦੇਖੋ ਕਿੰਨੇ ਤੇਜ਼ ਕਰਮ ਨੇ, ਇਹਨੇ ਸਾਡਾ ਮੈਨੂੰ ਕਿੱਥੋਂ ਤੇ ਕਿੱਥੋਂ ਚੱਕਤਾ, ਇਹ ਲక్ష్ਮੀ ਆਈ ਆ, ਕਹਿੰਦਾ ਆਪਣੇ ਡੈਡੀ ਨੂੰ, ਕਹਿੰਦਾ ਚਾਚਾ, ਕਹਿੰਦਾ ਲక్ష్ਮੀ ਆਈ ਆ ਆਪਣੇ, ਕਹਿੰਦਾ ਕਿੱਥੋਂ ਤੇ ਕਿੱਥੇ, ਕਹਿੰਦਾ ਮੈਨੂੰ ਇਹਨੇ ਬਚਾਤਾ।
ਆਉਣ ਵਾਲੀ 12 ਤਰੀਕ ਨੂੰ ਜੀ ਤੁਹਾਡੇ ਘਰ ਵਾਲੇ ਜੀ ਦੀ ਜ਼ਿੰਦਗੀ ਦੇ ਉੱਪਰ ਫਿਲਮ ਆ ਰਹੀ ਹੈ ਤੇ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਮੈਂ ਕਹਿਣਾ ਚਾਹੁੰਦੀ ਹਾਂ ਵੀ ਇਹਨਾਂ ਦੇ ਡੈਡੀ ਦੀ ਫਿਲਮ ਆਉਣੀ ਆ, ਤੁਸੀਂ ਐਨ ਵਧੀਆ ਬਈ ਤੁਸੀਂ ਦੇਖਿਓ, ਪਿਆਰ ਦਿਓ।
ਪਿਆਰ ਦਿਓ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਮਾਤਾ ਜੀ।